ਐਮਪੀ ਨੇ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ 9 ਕਿਲੋ 68 ਗ੍ਰਾਮ ਹਿਰੋਇਨ ਫੜੀ ਗਈ ਹੈ ਜਿਹੜੀ ਕਿ ਸਾਰੇ ਅਕਰੋਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਜਾਂਦੀ ਹੈ ਥਰੂ ਡਰੋਨਸ ਔਰ ਇਹਦੇ ਚ ਚਾਰ ਮੁਲਜ਼ਮ ਜਿਹੜੇ ਮੇਲਸ ਉਹ ਫੜੇ ਗਏ ਆ ਔਰ ਇਹ ਚ ਬੜਾ ਇੰਟਰਸਟਿੰਗ ਗੱਲ ਹੈ ਕਿ ਦੋ ਜਿਹੜਾ ਇੱਕ ਟੋਟਲੀ ਨੈਟਵਰਕ ਯਾ ਕਾਰਟਲ ਸਮਝ ਲਓ ਉਹ ਲੇਡੀਜ਼ ਆਪਰੇਟਡ ਹੀ ਆ ਦੋ ਲੇਡੀਜ਼ ਵੜੀਆਂ ਗਈਆਂ ਜਿਨ੍ਹਾਂ ਚ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ। ਔਰ ਦੂਸਰਾ ਇਹ ਵਿੱਚ ਇੰਪੋਰਟੈਂਟ ਗੱਲ ਹੈ ਕਿ ਹੈਪੀ ਜੈਟ ਇੱਕ ਬੜਾ ਨਟੋਰੀਅਸ ਗੈਂਗਸਟਰ ਉਬਲਿਕਸ ਸਮਗਲਰ ਹੈ ਜਿਹੜਾ ਅਲਾਗੁਰੂ ਏਰੀਆ ਦਾ ਜਿਹੜਾ ਤੇ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸ ਵੇਲੇ ਉਹ ਇਹ ਰੈਕੇਟ ਰਨ ਕਰ ਰਿਹਾ ਸੀ ਥਰੂ ਪਾਕਪੇਸ ਸਮਗਲਰਸ ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਹੈ ਉਹ ਪਾਕਿਸਤਾਨ ਸਮਗਲਰਸ ਸੀ। ਔਰ ਮੈਂ ਇਹਦੇ ਚ ਸਭ ਤੋਂ ਅੱਛੀ ਗੱਲ ਇਹ ਦੱਸਣਾ ਚਾਹੁੰਨਾ ਕਿ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਸਾਡੀ ਪੁਲਿਸ ਜਿਹੜੀ ਛਾਟਾ ਪੁਲਿਸ ਐਸਐਚਓ ਵਿਨੋਦ ਕੁਮਾਰ ਤੇ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰਸ ਨੇ ਸ਼ਿਵਦਰਸ਼ਨ ਜੀ ਔਰ ਹਰਪਾਲ ਜੀ ਬੀਸੀਪੀ ਸਾਹਿਬ ਇਨਵੈਸਟੀਗੇਸ਼ਨ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛੀ ਗੱਲ ਮਤਲਬ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਇਹ ਜਿਹਦੇ ਵਿੱਚ ਸਭ ਤੋਂ ਪਹਿਲਾਂ ਹਨੀ ਇੱਕ ਅਕਿਊਜ਼ ਫੜਿਆ ਜਾਂਦਾ 20 ਗ੍ਰਾਮ ਹਿਰੋਇਨ ਦਾ ਉਹਨੂੰ ਬਹੁਤ ਪ੍ਰੋਫੈਸ਼ਨਲੀ ਬੈਕਵਰਡ ਲਿੰਕੇਜਸ ਜਾਂਦੇ ਹੋਏ ਅੱਗੇ ਪਰਮਜੀਤ 파ਰਸ ਫੜਿਆ ਜਾਂਦਾ ਉਹਦੇ ਤੋਂ 5 ਕਿਲੋ ਕੁਝ ਗ੍ਰਾਮ ਜਿਹੜੀ ਹਿਰੋਇਨ ਬਰਾਮਦ ਹੋਈ ਉਸ ਤੋਂ ਬਾਅਦ ਹਰਵਿੰਦਰ ਹਿੰਦਾ ਹਨੀ ਜਿਹੜਾ ਪਹਿਲਾਂ ਫੜਿਆ ਗਿਆ ਸੀ ਉਹਦੀ ਕੁਝ ਕਿੱਚ ਨਾਮਜ਼ਦ ਹੋਇਆ ਇੱਕ ਗੁਰਪ੍ਰੀਤ ਨਾਮਜ਼ਦ ਹੋਇਆ ਜਿਹੜਾ ਪਰਮਦੀਪ ਜਿੱਤ ਤੋਂ 5 ਕਿਲੋ ਫੜੀ ਗਈ ਹੈ ਗੁਰਪ੍ਰੀਤ ਦੀ ਪੁੱਛਗਿੱਛ ਤੋਂ ਔਰ ਗੁਰਪ੍ਰੀਤ ਦੀ ਇਨਵੈਸਟੀਗੇਸ਼ਨ ਟੈਰੋਗੇਸ਼ਨ ਤੋਂ ਉਹਦੇ ਕੋਲੋਂ 3 ਕਿਜੀ ਹੀਰਨ ਹੋਰ ਰਿਕਵਰ ਕੀਤੀ ਗਈ ਉਕੇ ਜਿਹੜਾ ਗੁਰਪ੍ਰੀਤ ਹੀ ਮੇਨ ਬੰਦਾ ਸੀ ਜਿਹੜਾ ਹੈਪੀ ਜੱਟ ਦੇ ਬਿਹਾਫ ਤੇ ਕਨਸਾਈਨਮੈਂਟਸ ਰਿਸੀਵ ਕਰਦਾ ਸੀ ਔਰ ਅਕ੍ਰੋਸ ਦਾ ਬਾਰਡਰ ਸਾਰੀਆਂ ਜਿਹੜੇ ਉਹਨਾਂ ਦੇ ਨੈਟਵਰਕ ਆ ਉਹਨਾਂ ਨੂੰ ਆਪਰੇਟ ਕਰ ਰਿਆ ਸੀਗਾ ਇਦੇ ਚ ਜਿਹੜੀ ਹੋਰ ਇੱਕ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਪਰਮਦੀਪ ਤੇ ਗੁਰਪ੍ਰੀਤ ਹੈ ਇਹ ਜਿਹੜੀਆਂ ਰਿਸੀਵ ਕਰਦੇ ਸੀ ਕਨਸਾਈਨਮੈਂਟ ਇਹਨਾਂ ਨੇ ਬਹੁਤ ਲੈਂਡਮਾਰਕ ਜਿਹੜੇ ਉਹ ਐਸਟੈਬਲਿਸ਼ ਕੀਤੇ ਹੋਏ ਸੀ ਕਿ ਕਿੱਥੇ ਡਿਲੀਵਰੀ ਦੇਣੀ ਹੈ ਜਿਵੇਂ ਕੋਈ ਖੰਭਾ ਹੈਗਾ ਬਿਲਬੋਰਡ ਹੈ ਕੋਈ ਕਾਰਵੇਜ ਦਾ ਢੇਰ ਹੈ ਜਾਂ ੜਵੇਜ ਦਾ ਡੰਪ ਹੈ ਕਿਤੇ ਜਾਂ ਪਾਈਲਸ ਪਈਆਂ ਸਾਈਨੇਜ ਬੋਰਡ ਆ ਕੋਈ ਇਹ ਪਰਮ ਪਤਾ ਲੱਗੇ ਵੀ ਇੱਥੋਂ ਆਹ ਸਾਈਨ ਨਿਸ਼ ਬੋਰਡ ਲੱਗਿਆ ਫਰਾਨੀ ਕਾਲਨੀ ਦਾ ਜਾਂ ਫਰਾਨੇ ਰਸਤੇ ਨੂੰ ਜਾ ਰਿਹਾ ਸੜਕ ਦੀ ਉਹ ਇਹਨਾਂ ਨੇ ਯੂਜ਼ ਕੀਤੀ ਸੀ ਜੀ। ਤੋਂ ਜਿਹੜੇ ਇਹਦੇ ਚ ਹੈਪੀ ਜੱਟ ਵਾਲਾ ਮੇਨ ਜਿਹੜਾ ਕਾਟਲ ਹੈਗਾ ਉਹਦੇ ਚ ਹਨੀ ਜਿਹੜਾ ਇਹ ਤਨੂਪੁਰ ਦਾ ਛਾਟੇ ਦਾ ਪਰਮਦੀ ਪਾਰਸ ਜਣਿਆਲਾ ਗੁਰੂ ਹਰਵਿੰਦਰ ਹਿੰਦਾ ਜਣਿਆਲਾ ਗੁਰੂ ਦਾ ਹੀ ਔਰ ਗੁਰਪ੍ਰੀਤ ਕੋਪੀ ਜਿਹੜਾ ਹਾਂਦੇ ਇਸ ਘਰਿੰਡਾ ਅਮਰਸਰ ਰੂਰਲ ਦਾ ਜਿਹੜੀਆਂ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਤੋਂ 1 ਕਿਜੀ 4 ਗ੍ਰਾਮ ਯੂਰਨ ਫੜੀ ਗਈ ਹੈ ਜਸਵੀਰ ਕੌਰ ਬਿਸ਼ਰਾ ਟਾਲਾ ਸਰਾਇ ਅਮਨਤ ਖਾਨ ਡਿਸਟ੍ਰਿਕਟ ਤਰਨਤਾਰ 40 ਸਾਲ ਦੀ ਉਮਰ ਆ ਹਾਊਸ ਵਾਈਫ ਹੈ ਇਹ ਤੋਂ 1/2 ਕਿਜੀ ਦੇ ਉੱਪਰ ਜਿਹੜੀ ਹੈ ਹਿਰਨ ਬ੍ਰਾਮ ਧੋਈ ਕੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਚ ਇਹ ਹਵੇਲੀਆਂ ਜਿਹੜਾ ਕਿ ਕਾਫੀ ਨਟੋਰੀਅਸ ਸਾਡਾ ਪੁਰਾਣਾ ਏਰੀਆ ਹੈਗਾ ਸਰਾਏ ਮੰਤਖਾਨ ਦਾ ਉਹਨੂੰ ਬਿਲੋਂਗ ਕਰਦੀ ਐ ਇਹ ਤੋਂ ਵੀ ਅੱਧਾ ਕਿਲੋ ਹਿਰੋਇਨ ਬਰਾਮਦ ਹੋਈ ਸੋ ਮੈਂ ਸਮਝਦਾ ਕਿ ਜਿਹੜਾ ਹੈਪੀ ਜੱਟ ਹੈ ਉਹਦੇ ਖਿਲਾਫ 25 ਮੁਕਦਮੇ ਦਰਜ ਐ ਜੇ ਲਿਸਟ ਆਪਾਂ ਦੇਖੀਏ ਤਾਂ ਉਹਦੇ ਚ ਹੈਵੀ ਰਿਕਵਰੀਜ਼ ਨੇ ਹਿਰੋਇਨ ਦੀਆਂ ਵੀ 4.2 ਕਿਜੀ ਐਨਟੀਐਫ ਮੁਹਾਲੀ ਵੱਲੋਂ ਤਤਨਡਲ ਚ ਥਾਣੇ ਅਮਰਸਰ ਰੂਰਲ ਚ 15 ਕਿਲੋ ਤੋਂ ਉੱਪਰ ਔਰ ਯੂਏਪੀਏ ਵੀ ਲੱਗਿਆ ਹੋਇਆ ਉਹਦੇ ਖਿਲਾਫ ਔਰ ਕਾਫੀ ਸਾਰੇ ਕੇਸਿਸ ਉਹਦੇ ਖਿਲਾਫ 25 ਹੈਗੇ ਜਿੱਚ ਮਰਡਰ ਅਟੈਂਪਟ ਟੂ ਮਰਡਰ ਆਰਮਜ਼ੈਕ ਔਰ ਜਿਹੜਾ ਐਕਸਟਰਸ਼ਨ ਇਸ ਤਰ੍ਹਾਂ ਦੇ ਮੁਕਦਮੇ ਹੈਗੇ ਔਰ ਲਾਸਟ ਜਿਹੜਾ ਮੁਕਦਮਾ ਹੈਗਾ ਉਹ ਆਰਮਜ਼ੈਕ ਦਾ ਪੀਐਸ ਤਰਸਿੱਕਾ ਅਮਰਸਰ ਰੂਰਲ ਦਾ ਸੋ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਬੈਠੇ ਐ ਉਹ ਪਾਕਿਸਤਾਨ ਬੇਸ ਸਮਗਲਰਸ ਨਾਲ ਇਨ ਟੱਚ ਹੋ ਜਾਂਦੇ ਐ ਜੇ ਜਿਹੜੇ ਲੋਕਲ ਆਪਣੇ ਆਪਰੇਟਿਵਸ ਨੇ ਉਹਨੂੰ ਤਿਆਰ ਕਰਦੇ ਐ ਪੈਸੇ ਦੇ ਲਾਲਚ ਨਾਲ ਇਹ ਆਪਣਾ ਜਿਹੜਾ ਨੈਟਵਰਕ ਉਹਨੂੰ ਚਲਾਉਂਦੇ ਐ ਔਰ ਜਿਹੜੀ ਡਰੋਨ ਮੂਵਮੈਂਟ ਹੈਗੀ ਐ ਉਹ ਸਾਰੀ ਪਾਕਿਸਤਾਨ ਬੇਸ ਸਮਗਲਰਸ ਨੂੰ ਜਿੱਦਾਂ ਡਾਇਰੈਕਸ਼ਨ ਦਿੱਤੀ ਜਾਂਦੀ ਐ ਜਾਂ ਕੋਆਰਡੀਨੇਟਸ ਉਹ ਫੋਰਨ ਬੇਸਡ ਐਂਡਰ ਭੇਜਦੇ ਐ ਉਸ ਤਰ੍ਹਾਂ ਹੁੰਦੀ ਐ ਔਰ ਸਭ ਤੋਂ ਜਿਹੜੀ ਮੈਂ ਸਮਝਦਾ ਕਿ ਮਾੜੀ ਗੱਲ ਇਹ ਸਹੀ ਹੈ ਕਿ ਲੇਡੀਜ਼ ਦਾ ਇੰਨਾ ਇਨਵੋਲ ਹੋਣਾ ਔਰ ਉਹ ਵੀ ਇੱਕ ਨੋਬਲ profession ਦੀ ਇੱਕ ਲੇਡੀ ਜਿਹੜੇ ਹਾਲਾਂਕਿ ਉਹਨਾਂ ਦੀ ਏਜ ਵੀ ਉਹਨਾਂ ਦੀ ਕਾਫੀ ਹੈ ਤੇ ਉਹ ਜਿਵੇਂ ਕੁਲਵਿੰਦਰ ਕੌਰ ਇਹ 54 years ਦੇ ਹੈ 40 ਸਾਲ ਦੀ ਉਮਰ ਤਕਰੀਬਨ ਹੈਗੀ ਹੈ ਜਸਵੀਰ ਕੌਰ ਦੀ ਸੋ ਇਹ ਇੱਕ ਮਾੜਾ ਟ੍ਰੈਂਡ ਆਇਆ ਕਿ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆ ਪੈਸੇ ਦੇ ਲਾਲਚ ਦੇ ਵਿੱਚ ਇਸੇ ਕੰਮਾਂ ਦੇ ਵਿੱਚ ਸ਼ਾਮਲ ਨੇ ਔਰ ਇਹਦੇ ਚ ਜਿਹੜੇ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਪੈਸ਼ਲੀ ਜਿਹੜੇ ਹੈਪੀ ਜੈਟ ਤੇ ਹੋਰ ਕੰਟੈਕਟਸ ਨੇ ਤੇ ਪਾਕਪੇਸ ਸਮਗਲਰ ਜਿਹੜਾ ਕਾਮਨ ਹੈ ਦੋਨਾਂ ਚ ਉਹਦੇ ਵੀ ਲਿੰਕੇਜਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਚ ਫਾਈਨੈਂਸ਼ੀਅਲ ਐਂਗਲ ਵੀ ਕੋਈ ਨਾ ਕੋਈ ਸਾਹਮਣੇ ਆਏਗਾ ਜਿਸ ਤੇ ਵਰਕ ਕੀਤਾ ਜਾਏ ਕਿਸੇ ਤੇ ਨਹੀਂ ਹੈ ਜੀ ਉਹੀ ਇੱਕ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਬੰਦੇ ਮਤਲਬ ਨਵੇਂ ਹੀ ਸ਼ਾਮਲ ਹੁੰਦੇ ਰਹਿੰਦੇ ਔਰ ਸਪੈਸ਼ਲੀ ਜਿਹੜਾ ਲੇਡੀਜ਼ ਦਾ ਕੰਮ ਹੈ ਉਹ ਬੜਾ ਹੀ ਮਨਪਾਕਾ ਮੈਂ ਸਮਝੂਗਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਕਰਾਂਗੇ ਜੀ ਹੁਣ ਅਸੀਂ ਉਹ ਪਤਾ ਕਰਕੇ ਸਾਰਾ ਇਹ ਤਾਂ ਅਰੈਸਟ ਹੋਏ ਆ ਡੈਫੀਨਿਟਲੀ ਉਹਨਾਂ ਨੂੰ ਤਾਂ ਇਤਲਾਹ ਜਾਏਗੀ ਜਾਏਗੀ ਕਿਉਂਕਿ ਰੈਸਟ ਤੋਂ ਬਾਅਦ ਇਤਲਾਹ ਦੇਣੀ ਜ਼ਰੂਰੀ ਵੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਮੇਨ ਸਾਡਾ ਫੋਕਸ ਰਿਹਾ ਡਰੱਗਸ ਦਾ ਤੁਹਾਨੂੰ ਪਤਾ ਹੀ ਹੈ ਕਿ ਕਾਫੀ 200 ਕੇਜੀ ਪਲੱਸ ਕਮਿਸ਼ਨਰ ਪੁਲਿਸ ਅਮਰਸਰ ਵੱਲੋਂ ਪਹਿਲੀ ਮਾਰਤ ਤੋਂ ਬਾਅਦ ਔਰ ਫਰਮਾ ਜੋ ਕਿ ਅਸੀਂ ਬਾਹਰ ਜਾ ਕੇ ਦੂਸਰੀਆਂ ਸਟੇਟ ਚ ਉੱਥੋਂ ਵੀ ਫਾਰਮਾ ਦਾ ਗੋਲੀਆਂ ਇਹ ਟੈਬਲੇਟਸ opioids ਜਿਹੜੇ ਸਾਡੇ ਕੈਪਸੂਲ ਵਗੈਰਾ ਨੇ ਟੀਕੇ ਉਹ ਸਾਰੇ ਅਸੀਂ ਕਾਫੀ ਬਰਾਮਦ ਕੀਤੇ ਆ ਸੋ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਜ਼ਰੂਰ ਇਹ ਰਿਕੁਐਸਟ ਕਰਨਾ ਚਾਹੁੰਦਾ ਕਿ ਪੁਲਿਸ ਦਾ ਤੁਸੀਂ ਇਸ ਤਰ੍ਹਾਂ ਹੀ ਸਾਥ ਦਿਓ ਕਿਉਂਕਿ ਤੁਹਾਡੇ ਬਿਨਾ ਸਾਡੀ ਜਿਹੜੀ ਪੁਲਿਸ ਸਿਸਟਮ ਹੈ ਕੋਈ ਕਾਮਯਾਬ ਨਹੀਂ ਹੋ ਸਕਦਾ ਵਰਲਡ ওভার ਹੀ ਪਬਲਿਕ ਹੀ ਸਾਡੇ ਕੰਨ ਤੇ ਅੱਖਾਂ ਨੇ ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੈਂ ਜਰੂਰ ਬੇਨਤੀ ਕਰੂੰਗਾ ਤੁਹਾਡੇ ਮਾਧਮ ਤੋਂ ਕਿ ਆਪਾਂ ਸਾਰੇ ਸਮਾਜ ਵਾਸਤੇ ਆਪਣੇ ਪੰਜਾਬ ਵਾਸਤੇ ਆਪਣੇ ਦੇਸ਼ ਵਾਸਤੇ ਔਰ ਵਿਸ਼ਵ ਵਾਸਤੇ ਇਹਨੂੰ ਡਰੱਗ ਫ੍ਰੀ ਬਣਾਈਏ ਕਿਉਂਕਿ ਇਹ ਨਾਲ ਫੈਮਿਲੀ ਜਿਹੜੀਆਂ ਇਫੈਕਟ ਹੁੰਦੀਆਂ ਉਹੀ ਸਮਝਦੀਆਂ ਕਿ ਇਹਦਾ ਕਿੰਨਾ ਮਾੜਾ ਇਫੈਕਟ ਹੁੰਦਾ ਹੈ ਥੈਂਕ ਯੂ ਵੈਰੀ ਪਲੀਜ਼ ਦਾ ਐਸਾ ਕਰਨਾ ਕਿ ਤੁਹਾਨੂੰ ਸਮਝ ਆਵੇ ਵੈਰੀ ਸੈਂਸ ਐਕਸਟ੍ਰੀਮਲੀ ਸੈਡ ਬੱਚਿਆਂ ਨੂੰ ਪ੍ਰੇਰਿਤ ਕਰਦੀ ਹਾਂ ਮਤਲਬ ਮੈਨੂੰ ਤਾਂ ਉਸ ਗੱਲ ਦਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਬੜੀ ਮੰਦ ਭਾਗੀ ਚੀਜ਼ ਹੈ ਔਰ ਬੜਾ ਮਨ ਨੂੰ ਠੇਸ ਪਹੁੰਚੀ ਹੈ ਗੱਲ ਸ਼ੇਅਰ ਕਰਦੇ ਹੋਏ ਵੀ ਔਰ ਸੁਣਦੇ ਹੋਏ ਵੀ ਫਿਰ ਕਿਸੇ ਦੇ ਦੋ ਤੂੰ ਰਹਿਤ ਨਹੀਂ ਆ ਤੂੰ ਦੇਖ ਤਾਂ ਬਤਾ ਲਿਆ ਜਿਹੜੇ ਤੂੰ ਆਪ ਕੋ ਸਟੋਰ ਕਰਦੇ ਹੋ ਉਸ ਤੋਂ ਕੱਢ ਦੇ ਨੀ ਉਹ ਉਹ ਤਾਂ ਅਲੱਗ ਚੱਲ ਹੀ ਰਿਹਾ ਜੀ ਇਹਨਾਂ ਦੇ ਜਿਹੜੇ ਸਾਰੀਆਂ ਚੀਜ਼ਾਂ ਨੇ ਉਸ ਤੇ ਵਰਕ ਕਰ ਰਹੇ ਆ ਅਸੀਂ ਤੇ ਮੇਨ ਗੱਲ ਇਹੀ ਹੈ ਕਿ ਛੋਟੇ ਮੁਫਾਦ ਪਿੱਛੇ ਛੋਟੇ ਲਾਲਚ ਪਿੱਛੇ ਲੋਕ ਜਿਹੜੇ ਨੌਜਵਾਨਾਂ ਨੂੰ ਔਰ ਆਪਣੇ ਇਵਨ ਜਿਹੜੇ ਆ ਵਿਮਨ ਨੇਂ ਦੀ ਹਾਊਸਸ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਹੈ ਕਿਹਨੂੰ ਕੀ ਕਾਰਨ ਦਿੱਤਾ ਜਾਂਦਾ ਹੈ ਐਸੇ ਲਾਲ ਪੈਸੇ ਦਾ ਇਹ ਜੀ ਇਹਦੇ ਵਿੱਚ ਬੜੀ ਸਿੰਪਲ ਗੱਲ ਹੈ ਕਿ ਕੋਈ ਇੱਕ ਮਨੀ ਇਕੱਲ ਹੀ ਕੋਈ ਮਜ਼ਦੂਰੀ ਸੀ ਤੇ ਉਹ ਦੇਖਦੇ ਆ ਜੀ ਕੀ ਉਹਦਾ ਪ੍ਰੋਫਾਈਲਿੰਗ ਕਰਕੇ ਕਰਦੇ ਨੇ ਜਿਹੜੇ ਦੋਨੋਂ ਆਪਸਾਂ ਨਹੀਂ ਉਹ ਵੀ ਇਸੇ ਤਰੀਕੇ ਇਨਵੋਲ ਨਹੀਂ ਉਹ ਉਹਨਾਂ ਦਾ ਨਹੀਂ ਰੋਲ ਹੈ ਐਵੇਂ ਆਪਾਂ ਗਲਤ ਕਹਿ ਦਈਏ ਅਜੇ ਤੱਕ ਕੋਈ ਗੱਲ ਨਹੀਂ ਆਈ